ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ justice punjab Tv. ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਮੰਗਤਿਆਂ ਦੇ ਬਾਰੇ 'ਚ, ਜਿਹੜੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਕੱਢੀ ਹੈ ਕਿ ਜਿੰਨੇ ਵੀ ਪੰਜਾਬ ਦੇ ਮੰਗਤੇ ਆ, ਸਾਰਿਆਂ ਦੇ ਫੜ ਕੇ ਡੀਐਨਏ ਟੈਸਟ ਕਰਾਉਣੇ ਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਅੱਜ ਬਾਪੂ ਬਲਕੌਰ ਸਿੰਘ ਜੀ। ਸੋ ਬਾਪੂ ਜੀ, ਸਰਕਾਰ ਕਹਿੰਦੀ ਹੈ ਸਾਡੇ ਕੋਲੇ ਪੈਸਾ ਹੈ ਨਹੀਂ ਤਨਖਾਹਾਂ ਦੇਣ ਨੂੰ, ਇੱਕ ਨਵਾਂ ਜਿਹੜਾ ਹੈਗਾ ਸ਼ੋਸ਼ਾ ਛੱਡਤਾ ਕਿ ਜਿੰਨੇ ਵੀ ਮੰਗਤੇ ਆ ਪੰਜਾਬ ਦੇ, ਸਾਰਿਆਂ ਦਾ ਫੜ ਕੇ ਡੀਐਨਏ ਟੈਸਟ ਕਰਾਓ।
ਹਾਂਜੀ ਹਾਂਜੀ
ਪਤਾ ਨਹੀਂ ਕਿਉਂ ਲੋੜ ਪੈ ਗਈ ਇਹਨਾਂ ਨੂੰ, ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਕਿਉਂ ਲੋੜ ਪੈ ਗਈ ਹੈ ਡੀਐਨਏ ਟੈਸਟ ਕਰਾਉਣ ਦੀ।
ਪੈ ਗਈ ਲੋੜ ਪਈ ਗੱਲ ਹੈ। ਦੇਖੋ ਇਹ ਦੇਖੋ ਵੀਰੇ, ਇੱਕ ਤਾਂ ਪੱਕੀ ਗੱਲ ਹੈ ਕਿ ਹਿੰਦੁਸਤਾਨ 'ਚ ਮੰਗਤਵਾੜੀ ਨੂੰ ਬੁਰਾ ਨਹੀਂ ਮੰਨਿਆ ਜਾਂਦਾ।
ਹੂੰ।
ਹਾਲਾਂਕਿ ਗੁਰੂ ਪੀਰਾਂ ਨੇ ਕਿਹਾ, ਮੰਗਨ ਮਰਨ ਸਮਾਨ ਹੈ, ਮਤ ਕੋਈ ਮੰਗੋ ਭੀਖ।
ਜੀ।
मांगने से मरना भला, ये सतगुरु की सीख। ਪਰ ਭੁੱਖਾ ਮਰਨਾ ਹੁਣ ਆਤਮ ਹੱਤਿਆ ਥੋੜਾ ਕਰ ਜੂ, ਉਹਨੇ ਤਾਂ ਜਿਉਣਾ ਹੀ ਹੈ।
ਹੂੰ।
ਪਰ ਉਹ ਵਿਚਾਰਾ ਮੰਗੇ ਕਿਉਂ? ਕਿ ਸਰਕਾਰਾਂ ਇਹਦਾ ਇੰਤਜ਼ਾਮ ਕਰਨ ਉਹਦੇ ਰੁਜ਼ਗਾਰ ਦੇ ਲਈ, ਉਹਦੇ ਕਾਰੋਬਾਰ ਦੇ ਲਈ, ਉਹਦੀ ਰਿਹਾਇਸ਼ ਦੇ ਲਈ, ਉਹਦੀ ਵਿੱਦਿਆ ਦੇ ਲਈ।
ਇਹ ਪਰ ਤੁਹਾਡੀ ਗੱਲ ਵਿੱਚ ਹੈ, ਸਰਕਾਰਾਂ ਤਾਂ ਆਪ ਭਿਖਾਰੀ ਬਣਾਉਂਦੀਆਂ ਪੰਜ ਪੰਜ ਕਿਲੋ ਆਟਾ ਦਾਲਾਂ ਦਾਲਾਂ ਦੇ ਕੇ।
ਨੇ ਉਹ ਵੀ ਦੱਸ ਦੇਣਾ ਕਿਵੇਂ ਭਿਖਾਰੀ ਬਣਾਉਂਦੀਆਂ।
ਹੂੰ।
ਪਹਿਲਾਂ ਤਾਂ ਉਹ ਕਰਨ, ਫਿਰ ਉਹ ਚੀਜ਼ਾਂ ਤਾਂ ਕਰ ਨਹੀਂ ਸਕਦੀਆਂ, ਕਿਉਂ ਉਹਦੇ ਨਾਲ ਬੰਦੇ ਦੀ ਜ਼ਮੀਰ ਤਕੜੀ ਹੁੰਦੀ ਹੈ, ਚੇਤਨਾ ਵੱਡੀ ਹੁੰਦੀ ਹੈ।
ਹਾਂ। ਹੂੰ। ਹੂੰ।
ਫਿਰ ਕੀ ਕਰਦੇ ਆ ਕਿ ਬੰਦੇ ਨੂੰ ਮੰਗਤੇ ਬਣਾਓ।
ਹੂੰ।
ਔਰ ਮੰਗਤਾ ਜਦੋਂ ਬਣਾਤਾ ਬੰਦਾ ਆਪ ਸਰਕਾਰੀ ਤੌਰ ਤੇ, ਹੁਣ ਜਿਹੜਾ ਉਹ ਅੰਨ ਖਰੀਦਦੇ ਆ ਉਹ ਵੇਖੋ ਕਿੱਥੋਂ ਖਰੀਦਿਆ ਜਾਂਦਾ ਤੇ ਕਿਸ ਭਾਅ ਤੇ ਖਰੀਦਿਆ ਜਾਂਦਾ ਤੇ ਕਿੰਨਾ ਕਮਿਸ਼ਨ ਖਾਧਾ ਜਾਂਦਾ।
ਹੂੰ। ਜੀ।
ਮੰਗਤੇ ਨੂੰ ਰੋਟੀ ਦੇਣ ਦਾ ਮਸਲਾ ਨਹੀਂ, ਮਸਲਾ ਇਹ ਹੈ ਕਿ ਪਬਲਿਕ ਸੈਕਟਰ ਦੇ ਵਿੱਚੋਂ ਪੈਸਾ ਲੈ ਕੇ, ਪਬਲਿਕ ਦਾ, ਪਬਲਿਕ ਐਕਸਚੈਕਰ ਦਾ ਪੈਸਾ ਲੈ ਕੇ ਉਹ ਕਿਸੇ ਪ੍ਰਾਈਵੇਟ ਫਰਮ ਤੋਂ ਅੰਨ ਖਰੀਦੋ
ਹੂੰ। ਹੂੰ।
ਮਹਿੰਗੇ ਭਾਅ 'ਚ, ਔਰ ਮਹਿੰਗੇ ਭਾਅ ਦਾ ਅੰਨ ਖਰੀਦ ਕੇ ਫਿਰ ਜਿਹੜਾ ਹੈ ਨਾ ਅੱਧੋ ਅੱਧ ਸੁਆਹਾ ਕਰ ਲਓ ਉਹਦੇ ਨਫੇ ਦਾ ਤੇ ਕਮਿਸ਼ਨ ਦਾ।
ਹੂੰ।
ਇਹ ਉਹ ਪੈਦਾ ਕਰਦਾ, ਗਰੀਬ ਦੀ ਭੁੱਖ ਵਾਸਤੇ ਨਹੀਂ ਇਹ ਕੰਮ ਕੀਤਾ ਜਾਂਦਾ।
ਹੂੰ। ਹੂੰ।
ਅਸਲ ਵਿੱਚ ਇਹ ਹੈ ਪਿਛਲੇ ਪਾਸੇ ਦੀ ਕਹਾਣੀ ਹੈ।
ਪਿਛਲੇ ਪਾਸੇ ਦੀ
ਹਾਂਜੀ, ਪਰ ਜਿਹੜਾ ਬੰਦਾ ਲੈ ਲੈਂਦਾ ਉਹਦੀ ਜ਼ਮੀਰ ਵੀ ਮਰ ਜਾਂਦੀ ਹੈ। ਮੰਗਣ ਵਾਲੇ ਬੰਦੇ ਦੀ ਜ਼ਮੀਰ ਮਰਦੀ ਮਰਦੀ ਹੈ, ਉਹਦੇ ਪੱਲੇ ਕੁਝ ਨਹੀਂ ਹੁੰਦਾ। ਪਰ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਇਹਨਾਂ ਦੀ ਜ਼ਮੀਰ ਮਾਰਨ ਨਾਲੋਂ ਇਹਨਾਂ ਨੂੰ ਜਿਸਮਾਨੀ ਤੌਰ ਤੇ, ਰੂਹਾਨੀ ਤੌਰ ਤੇ ਤਕੜਾ ਕਰੋ, ਵਿੱਦਿਆ ਦੇਵੋ। ਵਿੱਦਿਆ, ਸਿਹਤ, ਸੁਰੱਖਿਆ ਤੇ ਸਨਮਾਨ, ਇਹ ਚਾਰ ਚੀਜ਼ਾਂ ਦਾ ਫਰਜ਼ ਆ ਸਰਕਾਰਾਂ ਦਾ ਅੱਜ ਦੇ ਯੁੱਗ ਦੇ ਵਿੱਚ।
ਰਹਿਣ ਸਹਿਣ ਦਾ ਵੀ ਉਹਨਾਂ ਦਾ ਵੀ ਕਰਨ ਦੇ।
ਰਹਿਣ ਸਹਿਣ ਦੇ ਉਹਨਾਂ ਕਰਨਾ, ਫਿਰ ਉਹਨਾਂ ਤੋਂ ਕੰਮ ਲਿਆ ਜਾ ਸਕਦਾ ਪਬਲਿਕ ਸੈਕਟਰ ਦੇ ਲਈ।
ਹੂੰ।
ਜਦੋਂ ਪਬਲਿਕ ਸੈਕਟਰ ਲਈ ਕੰਮ ਲੈਂਦਾ, ਤੁਹਾਡੇ ਕੋਲ ਪੈਸੇ ਪੈਸਾ ਆ ਜੂ।
ਬਿਲਕੁਲ।
ਪੈਸਾ ਪਬਲਿਕ ਸੈਕਟਰ ਲਈ ਕਮਾਉਣਾ ਨਹੀਂ, ਪਬਲਿਕ ਸੈਕਟਰ ਬਰਬਾਦ ਕਰਨਾ ਹੈ। ਪ੍ਰਾਈਵੇਟ ਸੈਕਟਰ ਨੂੰ ਹੱਲਾ ਹੱਲਾਸ਼ੇਰੀ ਦੇਤੀ ਔਰ ਉਹਨਾਂ ਦੀ ਹੱਲਾਸ਼ੇਰੀ ਦੇ ਫੰਡ ਦੇ ਵਿੱਚੋਂ ਲੈ ਕੇ ਪੈਸੇ ਵੋਟਾਂ 'ਚ ਖੜੇ ਹੋ ਜਾਂਦੇ ਆ, ਤੇ ਵੋਟਾਂ ਵੇਲੇ ਵੋਟਰ ਨੂੰ ਸ਼ਰਾਬ, ਤੇ ਕਿੱਟ ਤੇ ਕੱਪੜੇ ਦਿਓ ਤੇ ਵੋਟ ਲੈ ਲਓ, ਉਸ ਤੋਂ ਬਾਅਦ ਫਿਰ ਲੁੱਟ ਜਾਰੀ ਰੱਖੋ।
ਹੂੰ।
ਕਹਾਣੀ ਵਿੱਚੋਂ ਆ ਹੈ, ਗਰੀਬ ਦੀ ਭੁੱਖ ਨਾਲ ਕੋਈ ਮਤਲਬ ਨਹੀਂ ਹੈ,
ਪਰ ਮੇਰਾ ਸਵਾਲ ਇਹ ਸੀਗਾ ਵੀ ਡੀਐਨਏ ਟੈਸਟ ਕਰਾਉਣ ਦੀ ਲੋੜ ਕਿਉਂ ਪਈ, ਕਿਉਂ ਕਿਉਂ ਪਈ ਲੋੜ ਇਹਨਾਂ ਨੂੰ, ਲੋੜ ਕਿਉਂ ਪਈ?
ਕੋਈ ਜ਼ਰੂਰਤ ਨਹੀਂ। ਮੈਂ ਤਾਂ ਇਹ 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 ਹੈ ਸ਼ੋਸ਼ਾ।
ਮੇਰਾ ਸਵਾਲ ਇਹ ਤੇ ਹੈ। ਅੱਛਾ।
ਗਰੀਬ ਬੰਦਾ ਚੌਂਕ 'ਚ ਖੜਾ ਮੰਗਦਾ ਹੈ, ਠੀਕ ਹੈ ਨਾ, ਉਹਨੂੰ ਕੋਈ ਦਸ ਵੀ ਤੇਰਾ ਮਾਂ ਬਾਪ ਕਿਉਂ ਲੈ ਜੂਗਾ, ਉਹ ਕਿਸੇ ਹੋਰ ਥਾਂ ਤੇ ਜਾ ਨਹੀਂ ਸਕਦਾ।
ਹੂੰ ਹੂੰ ਹੂੰ
ਤੇ ਮਾਂ ਬਾਪ ਨੂੰ ਕਿਉਂ ਆਖਣ, ਕਿਉਂ ਬਾਈ ਤੂੰ ਕਿਉਂ ਮੰਗਣ ਭੇਜਿਆ, ਤੂੰ ਤਾਂ ਫਲਾਨਾ ਹੈ, ਤੇਰੇ ਕੋਲ ਕਈ ਨਹੀਂ, ਤੂੰ ਇੱਥੇ ਬੈਠਾ, ਜਵਾਕ ਉੱਥੇ ਮੰਗੀ ਜਾਂਦਾ, ਫੜ ਲਓ ਉਹਨੂੰ ਵੀ ਤੂੰ ਇੱਥੇ ਬੈਠਾ, ਜਵਾਕ ਚੌਂਕ 'ਚ ਖੜਾ, ਬੱਚਾ ਤਾਂ ਸੱਤ ਅੱਠ ਸਾਲ ਦਾ, ਨੌ ਸਾਲ ਦਾ, ਦਸ ਸਾਲ ਦਾ,
ਹੂੰ ਪਰ ਉਹ ਤਾਂ ਇਹ ਵੀ ਕਹਿੰਦੇ ਵੀ ਅਸੀਂ ਡੀਐਨਏ ਟੈਸਟ ਕਰਾ ਕੇ ਅਸੀਂ ਦੋ ਢਾਈ ਸੌ ਬੱਚਾ ਵਾਪਸ ਵੀ ਕਰਤਾ ਜਿਹਦੇ ਸੀਗੇ।
ਉਹ ਕਰੋ ਵਾਪਸ। ਕੀ ਬੱਚੇ ਨੂੰ ਪਤਾ ਹੁੰਦਾ ਸਾਰਾ ਵੀ ਮੈਂ ਕਿਹਦਾ, ਇਹ ਵੀ ਨਾਲ ਹੈ। ਜੇ ਬੱਚੇ ਨੂੰ ਇਹ ਨਹੀਂ ਪਤਾ ਮੈਂ ਹਾਂ ਕਿਹਦਾ ਨਹੀਂ ਹਾਂ, ਇਹ ਫਿਰ ਡੀਐਨਏ ਕਿਹਦਾ ਟੈਸਟ ਕਰਨਗੇ, ਕਿਹੜੇ ਮਾਂ-ਬਾਪ ਦਾ ਕਰਨਗੇ? ਕਿਸੇ ਨੇ ਤਾਂ ਰੱਖਿਆ ਨਾ, ਉਹ ਤੋਂ ਪਤਾ ਲੱਗ ਜੀ ਕਿਉਂ ਵੀ ਇਹ ਬੱਚਾ ਤੂੰ ਲਿਆਂਦਾ, ਕਿੱਥੇ ਹੈ, ਇਹਨੂੰ ਕਿਵੇਂ ਪਾਲਿਆ, ਤੇਰੇ ਕੋਲੇ ਕਿਵੇਂ ਆਇਆ, ਵੀ ਸਰ ਸਕਦਾ ਹੈ, ਬਾਕਾਇਦਾ ਲੱਗ ਸਕਦਾ ਹੈ।
ਉਹ ਉਹ ਡੀਐਨਏ ਟੈਸਟ ਤੋਂ ਬਿਨਾਂ ਵੀ ਪਤਾ ਲੱਗ ਵੀ ਵੀ ਪਤਾ ਲੱਗ ਪਤਾ ਲੱਗ ਸਕਦਾ।
ਇਹਦਾ ਸ਼ੋਸ਼ਾ ਹੈ ਡੀਐਨਏ ਟੈਸਟ ਵੀ, ਜਿਵੇਂ ਕੋਈ ਦੂਸਰੀ ਦੁਨੀਆ ਤੋਂ ਬੰਦਾ ਆਇਆ, ਬਹੁਤ ਵੱਡੀ ਗੱਲ ਹੈ।
ਬਹੁਤ ਬਹੁਤ ਵੱਡੀ ਗੱਲ ਹੈ, ਬਹੁਤ ਡੀਐਨਏ ਟੈਸਟ ਬਹੁਤ ਵੱਡੀ ਗੱਲ ਹੈ।
ਅੰਗਰੇਜ਼ੀ ਦਾ ਲਫ਼ਜ਼ ਹੈ ਡੀਐਨਏ, ਬਣਾਓ, ਆਮ ਬੰਦੇ ਨੂੰ ਪਤਾ ਲੱਗੇ, ਪੈਸੇ ਬਣਾਓ, ਨਾਲੇ ਡੀਐਨਏ ਟੈਸਟ ਦੇ ਪੈਸੇ ਬਣਦੇ ਆ।
ਹਾਂ ਹਾਂ, ਪੈਸੇ ਬਣਾਓ, ਪੈਸੇ ਬਣਾਓ। ਉਹ ਉਹ ਵੀ ਕਹਿੰਦੇ ਵੀ ਅਸੀਂ ਡੀਐਨਏ ਤੁਹਾਡਾ ਟੈਸਟ ਕਰਾਂਗੇ ਤਾਂ ਬੰਬੇ ਜਾਣਗੇ, ਬੰਬੇ ਵਾਪਸ ਆਉਣਗੇ ਫਿਰ ਵਾਪਸ।
ਮੰਮੀ ਜਾਣ ਔਰ ਫਿਰ ਵਾਪਸ ਆਉਣ ਕੇ ਫਿਰ ਦੱਸਣਗੇ। ਅੱਜ ਕਹੇ ਪੰਜ ਸੱਤ ਲੱਖ ਦਾ ਡੀਐਨਏ ਟੈਸਟ ਹੋ ਗਿਆ ਕਿ ਨਹੀਂ?
ਹੂੰ ਨਾ ਨਹੀਂ ਹੋਇਆ ਹੋਣਾ, ਪਰ ਜੇ ਸਰਕਾਰੀ ਅੰਕੜਿਆਂ 'ਚ ਦੇਖਿਆ ਜਾਵੇ ਤਾਂ ਮੇਰਾ ਖਿਆਲ ਕਰਾ ਗਏ ਹੋਣੇ ਆ।
ਅਜੇ ਤੱਕ ਤਾਂ ਹੋਇਆ ਨਹੀਂ ਇਹਨਾਂ ਤਾਂ। ਹਾਂ ਨਹੀਂ ਹੋਇਆ, ਹਾਂ ਕਰਾ ਸਕਦੇ ਇਹ ਜਿਹਾ, ਕੋਈ ਵੱਡੀ ਗੱਲ ਨਹੀਂ, ਪਰ ਹੋਇਆ ਨਹੀਂ ਹੈ।
ਹੂੰ ਹੂੰ ਹੂੰ
ਪਰ ਇਹਦੀ ਲੋੜ ਕੋਈ ਨਹੀਂ।
ਹੂੰ
ਜਿਹੜਾ ਬੱਚਾ ਮੰਗਦਾ ਉਹ ਉਹਨੂੰ ਸਾਰਾ ਪਤਾ ਮੈਨੂੰ ਕਿਹਨੇ ਭੇਜਿਆ, ਤੇ ਜਿਹਦੇ ਕੋਲ ਲੈ ਕੇ ਜਾਊ ਉਹਨੂੰ ਦੱਸ ਵੀ ਤੇਰਾ ਬੱਚਾ, ਜੇ ਉਹਦਾ ਬੱਚਾ ਹੈ ਤਾਂ ਵੀ ਤੂੰ ਮੰਗਣ ਵਾਸਤੇ ਕਿਉਂ ਭੇਜਿਆ, ਉਹਨੂੰ ਫੜੋ।
ਹੂੰ ਹੂੰ
ਜੇ ਕਹਿੰਦੇ ਜੀ ਮੇਰਾ ਨਹੀਂ ਤਾਂ ਫਲਾਣੇ ਦਾ, ਫਿਰ ਉਹਨੂੰ ਫੜੋ। ਡੀਐਨਏ ਟੈਸਟ ਦੀ ਲੋੜ ਹੀ ਨਹੀਂ।
ਮਤਲਬ ਡੀਐਨਏ ਟੈਸਟ ਪੈਸੇ ਦੀ ਤੇ ਟਾਈਮ ਦੀ ਟਾਈਮ ਦੀ ਬਰਬਾਦੀ ਹੈ, ਕਿਉਂਕਿ ਡੀਐਨਏ ਡੀਐਨਏ ਟੈਸਟ ਵੀ ਜਿਹੜੇ ਬੰਦੇ ਉਹ ਤੇ ਵੀ ਤਾਂ ਬੰਦੇ ਲਾਉਣਗੇ, ਇਹ ਅਫਸਰ ਲਾਉਣਗੇ, ਆਈਏਐਸ ਅਫਸਰ ਲੱਗੂ, ਪੀਸੀਐਸ ਅਫਸਰ ਲੱਗੂ, ਆਈਪੀਐਸ ਅਫਸਰ ਲੱਗੂ, ਫੁੱਲ ਫਲੈਜ ਮਹਿਕਮਾ ਲੱਗੂਗਾ।
ਪੈਸੇ ਦੇ ਵਾਸਤੇ ਟਾਈਮ, ਪੈਸਾ ਤੇ ਸ਼ੋਸ਼ੇਬਾਜ਼ੀ ਨਰੋਲ ਲਾਉਣਗੇ ਬਾਕਾਇਦਾ, ਬਾਕਾਇਦਾ ਮਹਿਕਮਾ ਪੂਰਾ ਫੁੱਲ ਫਲੈਜਡ ਲਾ ਦੇਣਗੇ। ਹਾਂ
ਉਹ ਪਿਛਲੇ ਕੰਮ ਸਾਰੇ ਡਰਾਬੈਕ ਹੋ ਗਏ,
ਹਾਂ, ਦੂਜੇ ਕੰਮਾਂ ਵਾਸਤੇ ਇਹਨਾਂ ਕੋਲ ਸਟਾਫ ਨਹੀਂ, ਡੀਐਨਏ ਸਟਾਫ ਵੱਖਰਾ ਬਣਾ ਦੇਣਗੇ।
ਸਟਾਫ ਹੈ ਡੀਐਨਏ ਸਟਾਫ ਵੱਖਰਾ ਬਣਾ ਦੇਣਗੇ।
ਇਹ ਹੈ ਇਹ ਹੈ ਇਹਨਾਂ ਦੀ ਅਸਲ ਹੈ ਜਿਹੜਾ ਸ਼ੋਸ਼ੇਬਾਜ਼ੀ ਦਾ ਧੰਦਾ, ਸਿਆਸੀ ਪੋਲੀਟੀਕਲ ਇਹ ਤਿਕੜਮਬਾਜ਼ੀ ਹੈ, ਇਹ ਤਿਕੜਮਬਾਜ਼ੀ, ਇਹ ਕੁਛ ਨਹੀਂ।
ਹੂੰ ਹੂੰ
ਬਾਕੀ ਕਿਸੇ ਨੇ ਮੰਗਣਾ ਜਿਹੜਾ ਭਾਰਤ ਵਿੱਚ ਲੋਕੀ ਮੰਗਦੇ ਆ, ਗਰੀਬ ਮੰਗਦੇ ਆ, ਆਪਾਂ ਖੜੇ ਖੜੇ ਦਸ ਦਸ ਵੀਹ ਰੁਪਏ ਦਿੰਦੇ ਆ, ਨਾ ਦਿਓ।
ਹੂੰ ਹੂੰ
ਕਿਹਨੇ ਕਿਹਾ ਵੀ ਤੁਸੀਂ ਅੱਜ ਵੀਹ ਰੁਪਏ ਦੇਣੇ ਆ, ਨਾ ਦਿਓ। ਆਪਾਂ ਬੰਦਾ ਮਾਰ ਕੇ ਖਾ ਜਾਂਦੇ ਆ, ਉਸ ਤੋਂ ਬਾਅਦ ਕੁੱਤਿਆਂ ਨੂੰ ਰੋਟੀਆਂ ਪਾ ਕੇ ਬਈਆਂ ਮੁਕਤੀ ਭਾਲਦੇ ਆ, ਜਾਂ ਗਰੀਬ ਨੂੰ ਦਸ ਰੁਪਏ ਦੇ ਕੇ ਕਹਿੰਦੇ ਹੁਣ ਮੁਕਤ ਹੋ ਗਏ।
ਹੂੰ ਮੁਕਤ ਹੋ ਗਏ, ਹੂੰ
ਲੁੱਟ ਖਸੁੱਟ ਕਰੋ ਹੀ ਨਾ, ਸਾਰੇ ਦੇਸ਼ ਦੀ ਪੂੰਜੀ ਸਾਰੇ ਭਾਰਤੀਆਂ ਲਈ ਹੋਵੇ, ਸਾਰੇ ਇਸ ਪੂੰਜੀ ਦੇ ਵਿੱਚ ਆਪਣਾ ਹਿੱਸਾ ਪਾਉਣ ਤੇ ਇਹਦੀ ਵਰਤੋਂ ਕਰਨ।
ਹੂੰ
ਇੱਕ ਬੰਦਾ ਖਰਬਾਂਪਤੀ ਹੋਵੇ, ਇੱਕ ਬੰਦਾ ਵਿਚਾਰਾ ਖੇਹ ਖਾਂਦਾ ਫਿਰੇ।
ਪਰ ਹੁਣ ਇੱਕ ਗੱਲ, ਇੱਕ ਸਵਾਲ ਹੋਰ ਉੱਠਦਾ ਮੇਰੇ ਦਿਮਾਗ ਦੇ ਵਿੱਚ,
ਹਾਂ ਹਾਂ
ਮੰਗਤਿਆਂ ਦੇ ਨਾਲ ਨਾਲ ਜਿਹਨੂੰ ਆਪਾਂ ਖੁਸਰੇ ਕਹਿੰਦੇ ਤੇ ਦੂਜੀ ਭਾਸ਼ਾ ਮਹੰਤ ਵੀ ਕਹਿੰਦੇ ਆ।
ਹਾਂ, ਮਹਾਂ ਜਾਂ ਮਹੰਤ ਕਹਿ ਦਿੰਦੇ ਆ ਜਾਂ ਸਖੰਡੀ ਕਹਿ ਦਿੰਦੇ ਆ, ਤਾੜੀ ਮਾਰ ਕੇ ਵਿਚਾਰੇ ਮੰਗਦੇ ਫਿਰਦੇ ਆ, ਮੰਗਦੇ ਆ।
ਹਾਂ, ਤਾੜੀ ਮਾਰ ਕੇ ਵਿਚਾਰੇ ਮੰਗਦੇ ਆ। ਅੱਜ ਕੱਲ ਉਹ ਵੀ ਤੁਹਾਨੂੰ ਹਰੇਕ ਲਾਈਟਾਂ ਤੇ ਮਿਲਣਗੇ, ਅੱਗੇ ਨਹੀਂ ਹੁੰਦੇ ਸੀ,
ਹਰ ਲਾਈਟਾਂ ਤੇ ਖੜੇ ਆ, ਅੱਗੇ ਨਹੀਂ ਹੁੰਦੇ ਸੀ, ਅਗਲੇ ਚਾਰ ਪੰਜ ਸਾਲ ਪਹਿਲਾਂ ਨਾ ਨਹੀਂ ਹੁੰਦੇ ਸੀ, ਹੁਣ ਵਾਕਈ ਤਾੜੀ ਮਾਰ ਕੇ ਨਾ।
ਨਹੀਂ ਹੁੰਦੇ ਸੀਗੇ। ਤੇ ਉਹਨਾਂ ਦਾ ਇਹ ਡੀਐਨਏ ਟੈਸਟ ਕਿਉਂ ਨਹੀਂ ਕਰਾਉਂਦੇ ਵੀ ਸਹੀ ਹੈ ਕਿ ਗਲਤ ਹੈ?
ਹਾਂ, ਉਹਨਾਂ ਦਾ ਕਰਾ ਲੈਣ, ਨਾਲੇ ਬੰਦੇ ਚਾਰ ਕੁ ਹੁੰਦੇ ਆ, ਇੰਨੀ ਵੱਡੀ ਗਿਣਤੀ ਵੀ ਨਹੀਂ, ਪਤਾ ਲੱਗ ਜੂ ਭਾਈ ਤੂੰ ਕਿਹਦਾ ਹੈ, ਕਿ ਤੈਨੂੰ ਮੰਗਣ ਦੀ ਕੀ ਲੋੜ ਪੈ ਗਈ, ਠੀਕ ਹੈ ਨਾ।
ਹੂੰ ਹਾਂ, ਵੱਡੀ ਗਿਣਤੀ ਨਹੀਂ। ਹੂੰ ਤੂੰ ਸਹੀ ਹੈ ਕਿ ਗਲਤ ਹੈ? ਹਾਂ।
ਹਾਂ, ਕਲਾ ਦਾ ਪ੍ਰਦਰਸ਼ਨ ਕਰਦੇ ਜ਼ਰੂਰ ਕਰਨ, ਉਹ ਕਲਾ ਹੈ, ਉਹਨਾਂ ਕੋਲ ਕਲਾ ਹੈਗੀ ਨੱਚਣ ਦੀ, ਗਾਉਣ ਦੀ, ਉਹ ਪ੍ਰਦਰਸ਼ਨ ਕਰਨ, ਉਹਦੇ ਕੋਲ ਪੈਸਾ ਉਦੋਂ ਮਿਲਦਾ, ਕਲਾ 'ਚ ਜ਼ਰੂਰ ਲੈਣ, ਭਾਵੇਂ ਚੌਂਕ 'ਚ ਖੜ ਕੇ ਲੈਣ, ਇਹ ਵੀ ਕੋਈ ਗੱਲ ਨਹੀਂ।
ਹੂੰ ਕਲਾ ਹੈਗੀ ਨੱਚਣ ਦੀ ਗਾਉਣ ਦੀ, ਜ਼ਰੂਰ ਲੈਣ। ਹੂੰ ਹੂੰ
ਪਰ ਇਹ ਵੀ ਬਤੌਰ ਦਾਨ ਦੇਣਾ ਗਲਤ ਹੈ, ਵੀ ਦਾਨ ਕਰਨਾ ਜੀ ਅਸੀਂ, ਕਿਉਂਕਿ ਉਹ ਤਾਂ ਹੇਲ ਐਂਡ ਹਰਟੀ ਹੈ, ਨੌਜਵਾਨ ਹੈ, ਉਹਦੀ ਤਾੜੀ ਦੱਸਦੀ ਹੈ ਆਵਾਜ਼ ਵੀ ਬੰਦੇ ਦੀ ਤਾੜੀ ਦੀ ਕੋਈ ਦਮ ਹੈ, ਤੇ ਤਾੜੀ ਇਹ ਵੀ ਦੱਸਦੀ ਕਿ ਬੰਦਾ ਕਲਾਕਾਰ ਹੈ, ਤਾੜੀ ਇਹ ਵੀ ਦੱਸਦੀ ਹੈ ਕਿ ਅੱਧਾ ਅੱਧਾ ਮਨੁੱਖ ਅੱਧੀ ਨਾਰੀ ਹੈ, ਇਹ ਵੀ ਦੱਸ ਦਿੰਦੀ ਹੈ ਸਾਰਾ ਕੁਛ ਵੀ ਇਹ ਬਣਾਉਟੀ ਮਨੁੱਖ ਬਣਿਆ ਕਿ ਬਣਾਉਟੀ ਨਾਰੀ ਬਣੀ ਹੈ, ਸਾਰਾ ਪਤਾ ਲੱਗ ਜਾਂਦਾ ਬੰਦੇ ਦਾ।
ਹੂੰ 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 ਦਮ ਹੈ। ਹੂੰ ਹੂੰ
ਤੇ ਉੱਥੇ ਵੀ ਡੀਐਨਏ ਟੈਸਟ ਦੀ ਕੀ ਲੋੜ ਹੈ? ਕੋਈ ਲੋੜ ਨਹੀਂ, ਉਹ ਉਹਨਾਂ ਨੂੰ ਕਲਾਕਾਰੀ ਤੌਰ ਤੇ ਵਰਤੋ।
ਨਹੀਂ, ਮੇਰਾ ਮੇਰਾ ਸਵਾਲ ਇਹ ਸੀ ਵੀ ਤੁਸੀਂ ਉਹਨਾਂ ਡੀ ਉਹਨਾਂ ਦੇ ਡੀਐਨਏ ਮਗਰ ਤਾਂ ਪੈ ਗਏ, ਤੇ ਇਹਨਾਂ ਦੇ ਮਗਰ ਤੁਸੀਂ ਕਿਉਂ ਨਹੀਂ ਪੈਂਦੇ ਵੀ ਸਹੀ ਹੈ ਕਿ ਗਲਤ ਹੈ?
ਹੈਂ, ਹਾਂ ਹਾਂ, ਇਹ ਪਤਾ ਲੱਗ ਜੇ ਡੀਐਨਏ ਤੋਂ ਪਤਾ ਲੱਗ ਜੇ ਵੀ ਬਾਕੀ ਪਰ ਤੂੰ ਸਿਖੰਡੀ ਹੈ, ਪਹਿਲਾਂ ਤਾਂ ਇਸ ਗੱਲ ਦਾ ਪਤਾ ਲੱਗੇ, ਫਿਰ ਡੀਐਨਏ ਕਰੇ ਵੀ ਤੂੰ ਕਿਹਦਾ ਹੈ, ਉਹਨੂੰ ਆਖੇ ਭਾਈ ਤੂੰ ਹੀ ਕਿਉਂ ਬਾਹਰ ਕੱਢਿਆ।
ਹਾਂ, ਮੈਂ ਪਤਾ ਲੱਗੇ। ਹਾਂ, ਕਿਹਦਾ? ਹੂੰ
ਆਪਣੇ ਨਾ ਆਪਣੇ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ 'ਚ ਜਦੋਂ ਵਿਚਾਰਾ ਪੁੱਤ ਕੋਈ ਕਿਸੇ ਦਾ ਧੀ ਇਹੋ ਜਿਹਾ ਜੰਮ ਪੈਂਦਾ ਹੈ,
ਹੂੰ
ਉਹ ਸਾਰੇ ਘਰ ਨੂੰ ਚਿੰਤਾ ਹੋ ਜਾਂਦੀ ਹੈ ਵੀ ਭਾਈ ਨਾ ਤਾਂ ਬੰਦਾ ਨਾ ਬੁੜੀ ਹੈ, ਤੇ ਫਿਰ ਇਹ ਖੁਸਰੇ ਆ ਜਾਂਦੇ ਨੇ, ਉਹ ਲੈ ਜਾਂਦੇ ਆ, ਉਹਨੂੰ ਪਾਲਦੇ ਨੇ ਤੇ ਉਹਨੂੰ ਤਾੜੀ ਮਾਰਨ ਵਾਲਾ ਮੰਗਣ ਵਾਸਤੇ ਤਿਆਰ ਕਰਦੇ, ਕਿਸੇ ਦੀ ਵਿਆਹ ਹੋਈ, ਸ਼ਾਦੀ ਹੋਈ, ਮੰਗਣਾ ਹੋਇਆ, ਉਹ ਤੇ ਹਰ ਖੁਸ਼ੀ ਦੇ ਮੌਕੇ, ਖੁਸ਼ੀ ਦੇ ਮੌਕੇ ਜਾਣ, ਠੀਕ ਹੈ, ਹੱਸਦੇ ਆ, ਗੀਤ ਗਾਉਂਦੇ ਆ, ਨੱਚਦੇ ਆ, ਕੁੱਦਦੇ ਆ, ਉੱਥੇ ਜਾਣ।
ਹੂੰ ਹੂੰ ਹਰ ਖੁਸ਼ੀ ਦੇ ਮੌਕੇ ਤੇ ਹੂੰ
ਕੋਈ ਕਿਸੇ ਨੂੰ ਇਕੱਤੀ ਸੌ ਰੁਪਏ ਦੇ ਦਿੰਦਾ, ਕੋਈ ਇਕਵੰਜਾ ਸੌ ਦੇ ਦਿੰਦਾ, ਕੋਈ ਗਿਆਰਾਂ ਹਜ਼ਾਰ ਵੀ ਦੇ ਦਿੰਦਾ, ਹਾਂ ਜੋ ਸ਼ਰਤ ਹੈ।
ਜੋ ਜੋ ਸ਼ਰਤ ਹੈ। ਹਾਂ, ਲੱਖਾਂ ਦੇਣ ਵਾਲੇ ਬੈਠੇ ਆ, ਲੱਖਾਂ ਦੇਣ ਵਾਲੇ ਬੈਠੇ ਆ।
ਹਾਂ, ਲੱਖ ਬੈਠੇ ਆ, ਠੀਕ ਹੈ, ਕਈਆਂ ਨੂੰ ਉਹਨਾਂ ਦੀ ਤਾੜੀ ਪਸੰਦ ਹੈ ਤੇ ਲੱਖਾਂ ਵੀ ਦੇ ਦੇਣਗੇ।
ਹੂੰ ਹੂੰ ਲੱਖਾਂ ਦੇਣ ਵਾਲੇ ਬੈਠੇ ਆ, ਬੜੇ ਵੱਡੇ ਵੱਡੇ ਬੰਦੇ ਬੈਠੇ।
ਹਾਂ ਹਾਂ, ਇਹ ਹੈ। ਪਰ ਚੌਂਕਾਂ 'ਚ ਖੜ ਕੇ ਮੇਰਾ ਖਿਆਲ ਆ ਵੀ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਉਹ ਲੋਕਾਂ ਕੋਲੇ ਜਾਣ, ਵਿਆਹ ਸ਼ਾਦੀ ਵਾਲੇ ਖੁਸ਼ੀ ਦੇ ਮੌਕੇ ਜਾਣ ਉੱਥੇ, ਆਪਦਾ ਉਹਨਾਂ ਤੋਂ ਆਪਦਾ ਜਾਓ ਸੁੱਖ ਸਾਂਦ ਮੰਗਦੇ ਆ ਮੰਗਣ, ਉਹਨਾਂ ਨੂੰ ਆਪਦੇ ਅਸੀਸਾਂ ਦੇਣ, ਆਸ਼ੀਰਵਾਦ ਦੇਣ, ਜਿਉਂਦੇ ਰਹੋ, ਆਸ਼ੀਰਵਾਦ ਜ਼ਰੂਰ ਦਿੰਦੇ ਆ ਉਹ, ਇਹ ਪੱਕੀ ਗੱਲ ਆ।
ਨਹੀਂ ਨਹੀਂ ਕਰਨਾ ਸੀ। ਹੂੰ ਆਸ਼ੀਰਵਾਦ ਤਾਂ ਹੁਣ ਵੀ ਦਿੰਦੇ, ਦੋ ਹਜ਼ਾਰ ਰੁਪਏ ਤੋਂ ਦਿੰਦੇ, ਆਸ਼ੀਰਵਾਦ ਤਾਂ ਹੁਣ ਵੀ ਦੇਣਗੇ ਉਹ।
ਉਹ ਜਦੋਂ ਬੋਲਦੇ ਆ ਨਾ, ਹਾਂ ਹੁਣ ਵੀ ਦੇ ਦੇਣਗੇ ਉਹ, ਹਾਂ ਉਹਨਾਂ ਦੇ, ਕਿਉਂਕਿ ਉਹਨਾਂ ਨੂੰ ਤਰੀਕਾ ਆਉਂਦਾ ਆਸ਼ੀਰਵਾਦ ਦੇਣ ਦਾ, ਹੈਂ ਹੱਸਦੇ ਬਹੁਤ ਹੈ। ਉਹਨਾਂ ਨੂੰ ਜਦੋਂ ਪੈਸੇ ਦੇਣ ਲੱਗਦਾ ਨਹੀਂ ਵੀ ਇਹ ਕੋਈ ਗਰੀਬ ਹੈ, ਉਹਨੂੰ ਐਂ ਲੱਗਦਾ ਯਾਰ ਬੰਦਾ ਰੱਜਿਆ ਪੁੱਜਿਆ, ਕਿਉਂਕਿ ਬੜੀ ਸ਼ੌਕੀਨੀ ਲਾ ਕੇ ਆਉਂਦੇ ਨੇ, ਕੱਪੜੇ ਬੜੇ ਠੋਕਵੇਂ ਮੈਚਿੰਗ ਪਾ ਕੇ ਆਉਂਦੇ ਆ, ਮੈਂ ਕਲਾਕਾਰ ਹੀ ਲੱਗਦੇ ਨਾ ਪੂਰੇ, ਜਿਵੇਂ ਕੋਈ ਮਹਾਰਾਣੀ ਆਈ ਹੁੰਦੀ ਹੈ।
ਅੰਦਰ। ਹੂੰ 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 ਬਿਲਕੁਲ
ਹੈਂ ਹਾਂ
ਬਿਲਕੁਲ। ਹੁਣ ਆਪਾਂ ਇਹ ਗੱਲ ਨੂੰ ਵਾਈਂਡ ਅਪ ਕਰਦੇ ਹੋਏ ਤੁਸੀਂ, ਮੈਂ ਫਿਰ ਉੱਥੇ ਮੁੜ ਕੇ ਆਉਣਾ।
ਜਿਹੜਾ ਡੀਐਨਏ ਟੈਸਟ ਕਰਾ ਰਹੇ ਆ, ਇਹ ਲੱਖਾਂ ਕਰੋੜਾਂ ਰੁਪਏ ਖਰਚ ਕਰ ਰਹੇ ਆ, ਕੀ ਇਹ ਜਾਇਜ਼ ਹੈ?
ਬਿਲਕੁਲ ਗਲਤ, ਬਿਲਕੁਲ ਗਲਤ, ਕੋਈ ਲੋੜ ਨਹੀਂ।
ਆਮ ਆਮ ਪਬਲਿਕ ਤੇ ਹੂੰ
ਡੀਐਨਏ ਟੈਸਟ ਕਰੇ ਤੋਂ ਬਗੈਰ ਵੀ ਬੰਦੇ ਦਾ ਪਤਾ ਲੱਗਦਾ ਇਹ ਕੋਈ ਕ੍ਰਾਈਮ ਨਹੀਂ ਕਰਦੇ, ਜਿਹੜਾ ਕੋਈ ਗੁੱਝਾ ਕ੍ਰਾਈਮ ਕਰ ਰਿਹਾ ਤੇ ਉਹ ਵੀ ਪਤਾ ਲੱਗ ਜੂਗਾ।
ਲੱਗਦਾ। ਹੂੰ
ਠੀਕ ਹੈ ਨਾ? ਇਹ ਸ਼ਰੇਆਮ ਪਤਾ ਹੈ, ਚੌਕ 'ਚ ਖੜੇ ਨੇ, ਉਹਨਾਂ ਨੂੰ ਫੜੋ, ਜਿਹਦੇ ਕੋਲੋਂ ਘਰੋਂ ਆਇਆ ਉਹਨੂੰ ਫੜ ਲਓ, ਉਹਨੂੰ ਆਖਦੇ ਤੇਰਾ ਬੱਚਾ ਭਾਈ ਕਿਉਂ ਉੱਥੇ ਮੰਗੇ, ਉਹਦਾ ਰੁਜ਼ਗਾਰ ਦਾ ਇੰਤਜ਼ਾਮ ਕਰੋ। ਜੇ ਵਿਹਲਾ ਉਹਨੂੰ ਤਾੜੋ, ਰੁਜ਼ਗਾਰ ਚ ਲਾਓ, ਕੰਮ ਚ ਲਾਓ। ਕੰਮ ਐਸੀ ਗੱਲ ਨਹੀਂ, ਕੰਮ ਜਿਹੜਾ ਕਰਨ ਵਾਲਾ ਕੰਮ ਉਹਨੂੰ ਮਿਲ ਹੀ ਜਾਂਦਾ। ਕਿੰਨੇ ਨੇ ਸਹੁੰ ਪਏ ਵੀ ਆਪਾਂ ਕੰਮ ਕਰਨਾ ਨਹੀਂ, ਮੰਗ ਕੇ ਖਾਣਾ।
ਕਰਨਾ ਨਹੀਂ, ਮੰਗ ਕੇ ਖਾਣਾ।
ਹਾਂ, ਇਹ ਡੀਐਨਏ ਦੀ ਕੋਈ ਲੋੜ
ਡੀਐਨਏ ਦੀ ਕੋਈ ਲੋੜ ਨਹੀਂ। ਸੋ ਅਸੀਂ ਅੱਜ ਗੱਲ ਕੀਤੀ ਸਰਕਾਰ ਵੱਲੋਂ ਜਿਹੜਾ ਮੰਗਤਿਆਂ ਦਾ ਫੜ ਕੇ ਡੀਐਨਏ ਟੈਸਟ ਕਰਾਇਆ ਜਾ ਰਿਹਾ। ਸੋ ਬਾਪੂ ਬਲਕੌਰ ਸਿੰਘ ਜੀ ਦਾ ਕਹਿਣਾ ਹੈ ਵੀ ਡੀਐਨਏ ਟੈਸਟ ਦੀ ਕੋਈ ਜ਼ਰੂਰਤ ਨਹੀਂ ਹੈ, ਉਹਨਾਂ ਨੂੰ ਫੜੋ, ਉਹਨਾਂ ਨੂੰ ਉਹਦੇ ਮਾਂ ਪਿਓ ਕੋਲੇ ਲਿਜਾਓ, ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿਉਂ ਭੇਜਿਆ ਇਹ, ਇਹਨਾਂ ਨੂੰ ਇਹਨਾਂ ਦੇ ਪਿੱਛੇ ਦੀ ਕੀ ਹਕੀਕਤ ਹੈ ਉਹਨੂੰ ਜਾਣਿਆ ਜਾਵੇ, ਨਾ ਕਿ ਡੀਐਨਏ ਟੈਸਟ ਕਰਵਾਇਆ ਜਾਵੇ। ਸੋ ਸਾਡੀ ਇਹ ਗੱਲਬਾਤ ਤੁਹਾਨੂੰ ਅੱਜ ਦੇ ਕਿੱਦਾਂ ਲੱਗੀ, ਤੁਸੀਂ ਜਿਹੜੇ ਆਪਣੇ ਬਹੁਮੁੱਲੇ ਵਿਚਾਰ ਉਹ ਸਾਨੂੰ ਜ਼ਰੂਰ ਦੇਣੇ। ਧੰਨਵਾਦ, ਤੁਸੀਂ ਸਾਡੇ ਸਟੂਡੀਓ ਵਿੱਚ ਆਏ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ।